ਅੱਜ 6 ਤਰੀਕ ਨੂੰ ਧਰਨਾ ਵੀ ਜਾਰੀ ਹੈਗਾ ਢੈਪੀ ਦੇ ਵਿੱਚ ਹੈ, ਮਾਨਸਾ ਜ਼ਿਲ੍ਹੇ ਦੇ ਵਿੱਚ, ਕਿਉਂਕਿ ਕੱਲ 5 ਤਰੀਕ ਤੋਂ ਸਵੇਰ ਤੋਂ ਲੈ ਕੇ ਜਦੋਂ ਚੰਡੀਗੜ੍ਹ ਆਪਾਂ ਰਵਾਨਾ ਹੁੰਦੇ ਸੀਗੇ, ਪੁਲਿਸ ਨੇ ਸੜਕਾਂ ਰੋਕ ਕੇ ਮੂਹਰੇ ਆਪਾਂ ਨੂੰ ਰੋਕਿਆ ਹੋਇਆ ਹੈਗਾ। ਦਿਨ ਤੇ ਰਾਤ ਲਈ ਆਪਣਾ ਧਰਨਾ ਜਿਹੜਾ ਸੰਯੁਕਤ ਮੋਰਚੇ ਦਾ ਢੈਪੀ ਦੇ ਵਿੱਚ ਜਾਰੀ ਹੈ, ਕਿਉਂਕਿ ਇੱਥੋਂ ਦੀ ਸਰਕਾਰ ਡਰ ਚੁੱਕੀ ਹੈ। ਜਿਹੜੇ ਪੰਜਾਬ ਪੰਜਾਬ ਦੇ ਆਗੂ ਹੈ, ਜੇਲ੍ਹਾਂ ਦੇ ਵਿੱਚ ਬੰਦ ਸੀ, ਉਹਨਾਂ ਨੂੰ ਛੱਡਤਾ, ਦੂਜਿਆਂ ਨੂੰ ਹਜੇ ਛੱਡਣ ਨੂੰ ਤਿਆਰ ਨਹੀਂ ਹੈਗੀ। ਤੇ ਛੇਤੀ ਧੜਕਣ ਵਧੀ ਖੜੀ ਹੈ ਸਰਕਾਰ ਦੀ। ਮੰਗਾਂ ਤੇ ਗੱਲ ਕਰਨ ਨੂੰ ਤਿਆਰ ਨਹੀਂ, ਮੰਗਾਂ ਮੰਨਣ ਨੂੰ ਤਿਆਰ ਨਹੀਂ, ਪਰ ਇਹ ਕਹਿੰਦੇ ਆ ਵੀ ਸੜਕਾਂ ਦੇ ਲਵੇ ਵੀ ਨਾ ਬੈਠੋ ਜੀ, ਕਿਉਂਕਿ ਤਕਲੀਫ ਆਉਂਦੀ ਹੈ ਪੰਜਾਬ ਸਰਕਾਰ ਨੂੰ। ਪਰ ਲੋਕ ਸਾਡਾ ਵੱਡਾ ਸਾਥ ਦਿੰਦੇ ਆ, ਕਿਉਂਕਿ ਰਸਤਾ ਨਹੀਂ ਬੰਦ ਕੀਤਾ, ਕੋਈ ਸੜਕ ਨਹੀਂ ਬੰਦ ਕੀਤੀ, ਕੋਈ ਕਿਸੇ ਨੂੰ ਦੁੱਖ ਤਕਲੀਫ ਨਹੀਂ ਆਉਂਦੀ। ਇਸ ਕਰਕੇ 18 ਥਾਵਾਂ ਦੇ ਉੱਤੇ ਸਾਡੇ ਪੰਜਾਬ ਦੇ ਵਿੱਚ ਜਿਹੜੇ ਧਰਨੇ ਆ, ਇਹਨਾਂ ਨੇ ਸੜਕਾਂ ਰੋਕੀਆਂ ਹੋਈਆਂ ਪੁਲਿਸ ਨੇ, ਉਹਨਾਂ ਦੇ ਲਵੇ ਸਾਈਡ ਤੇ ਚੱਲਦੇ ਆ। ਇਸ ਕਰਕੇ ਅੱਜ 6 ਤਰੀਕ ਨੂੰ ਲੁਧਿਆਣੇ ਦੇ ਵਿੱਚ ਪੰਜਾਬ ਦੀ ਸੰਯੁਕਤ ਮੋਰਚੇ ਦੀ 3 ਵਜੇ ਮੀਟਿੰਗ ਹੈ। 3 ਵਜੇ ਮੀਟਿੰਗ ਤੋਂ ਬਾਅਦ ਕੋਈ ਸੁਨੇਹਾ ਆਉਂਦਾਗਾ, ਉਹ ਜਿਹਾ ਜਿਹੜਾ ਉਹਦੇ ਵਿੱਚ ਕੀਤਾ ਹੋਇਆ ਪਾਸ ਏਜੰਡਾ, ਉਹਨੂੰ ਲਾਗੂ ਕਰਾਂਗੇ। ਕਿ ਅਸੀਂ ਫੈਸਲਾ ਕਰ ਲਿਆ ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਸਾਡੇ ਕੋਲ ਸੁਨੇਹਾ ਆਉਂਦਾ, ਨਾਕੇ ਨੂਕੇ ਜਿਹੜੇ ਛੋਟੇ ਘਣੇ ਲਾਏ ਹੋਏ ਆ ਪੁਲਿਸ ਨੇ, ਇਹਨਾਂ ਨੂੰ ਸਾਰਿਆਂ ਨੂੰ ਆਪਾਂ ਪਾਸੇ ਕਰਕੇ ਜਿਹੜਾ ਪੁਆਇੰਟ ਬਣਿਆ ਹੋਇਆ ਚੰਡੀਗੜ੍ਹ ਦੇ ਵਿੱਚ, ਉੱਥੇ ਕੂਚ ਕਰਾਂਗੇ। ਅੱਜ 6 ਤਰੀਕ ਨੂੰ ਧਰਨਾ ਵੀ ਜਾਰੀ ਹੈਗਾ ਢੈਪੀ ਦੇ ਵਿੱਚ ਹੈ, ਮਾਨਸਾ ਜ਼ਿਲ੍ਹੇ ਦੇ ਵਿੱਚ, ਕਿਉਂਕਿ ਕੱਲ 5 ਤਰੀਕ ਤੋਂ ਸਵੇਰ ਤੋਂ ਲੈ ਕੇ ਜਦੋਂ ਚੰਡੀਗੜ੍ਹ ਆਪਾਂ ਰਵਾਨਾ ਹੁੰਦੇ ਸੀਗੇ, ਪੁਲਿਸ ਨੇ ਸੜਕਾਂ ਰੋਕ ਕੇ ਮੂਹਰੇ ਆਪਾਂ ਨੂੰ ਰੋਕਿਆ ਹੋਇਆ ਹੈਗਾ। ਦਿਨ ਤੇ ਰਾਤ ਲਈ ਆਪਣਾ ਧਰਨਾ ਜਿਹੜਾ ਸੰਯੁਕਤ ਮੋਰਚੇ ਦਾ ਢੈਪੀ ਦੇ ਵਿੱਚ ਜਾਰੀ ਹੈ, ਕਿਉਂਕਿ ਇੱਥੋਂ ਦੀ ਸਰਕਾਰ ਡਰ ਚੁੱਕੀ ਹੈ। ਜਿਹੜੇ ਪੰਜਾਬ ਪੰਜਾਬ ਦੇ ਆਗੂ ਹੈ, ਜੇਲ੍ਹਾਂ ਦੇ ਵਿੱਚ ਬੰਦ ਸੀ, ਉਹਨਾਂ ਨੂੰ ਛੱਡਤਾ, ਦੂਜਿਆਂ ਨੂੰ ਹਜੇ ਛੱਡਣ ਨੂੰ ਤਿਆਰ ਨਹੀਂ ਹੈਗੀ। ਤੇ ਛੇਤੀ ਧੜਕਣ ਵਧੀ ਖੜੀ ਹੈ ਸਰਕਾਰ ਦੀ। ਮੰਗਾਂ ਤੇ ਗੱਲ ਕਰਨ ਨੂੰ ਤਿਆਰ ਨਹੀਂ, ਮੰਗਾਂ ਮੰਨਣ ਨੂੰ ਤਿਆਰ ਨਹੀਂ, ਪਰ ਇਹ ਕਹਿੰਦੇ ਆ ਵੀ ਸੜਕਾਂ ਦੇ ਲਵੇ ਵੀ ਨਾ ਬੈਠੋ ਜੀ, ਕਿਉਂਕਿ ਤਕਲੀਫ ਆਉਂਦੀ ਹੈ ਪੰਜਾਬ ਸਰਕਾਰ ਨੂੰ। ਪਰ ਲੋਕ ਸਾਡਾ ਵੱਡਾ ਸਾਥ ਦਿੰਦੇ ਆ, ਕਿਉਂਕਿ ਰਸਤਾ ਨਹੀਂ ਬੰਦ ਕੀਤਾ, ਕੋਈ ਸੜਕ ਨਹੀਂ ਬੰਦ ਕੀਤੀ, ਕੋਈ ਕਿਸੇ ਨੂੰ ਦੁੱਖ ਤਕਲੀਫ ਨਹੀਂ ਆਉਂਦੀ। ਇਸ ਕਰਕੇ 18 ਥਾਵਾਂ ਦੇ ਉੱਤੇ ਸਾਡੇ ਪੰਜਾਬ ਦੇ ਵਿੱਚ ਜਿਹੜੇ ਧਰਨੇ ਆ, ਇਹਨਾਂ ਨੇ ਸੜਕਾਂ ਰੋਕੀਆਂ ਹੋਈਆਂ ਪੁਲਿਸ ਨੇ, ਉਹਨਾਂ ਦੇ ਲਵੇ ਸਾਈਡ ਤੇ ਚੱਲਦੇ ਆ। ਇਸ ਕਰਕੇ ਅੱਜ 6 ਤਰੀਕ ਨੂੰ ਲੁਧਿਆਣੇ ਦੇ ਵਿੱਚ ਪੰਜਾਬ ਦੀ ਸੰਯੁਕਤ ਮੋਰਚੇ ਦੀ 3 ਵਜੇ ਮੀਟਿੰਗ ਹੈ। 3 ਵਜੇ ਮੀਟਿੰਗ ਤੋਂ ਬਾਅਦ ਕੋਈ ਸੁਨੇਹਾ ਆਉਂਦਾਗਾ, ਉਹ ਜਿਹਾ ਜਿਹੜਾ ਉਹਦੇ ਵਿੱਚ ਕੀਤਾ ਹੋਇਆ ਪਾਸ ਏਜੰਡਾ, ਉਹਨੂੰ ਲਾਗੂ ਕਰਾਂਗੇ। ਕਿ ਅਸੀਂ ਫੈਸਲਾ ਕਰ ਲਿਆ ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਸਾਡੇ ਕੋਲ ਸੁਨੇਹਾ ਆਉਂਦਾ, ਨਾਕੇ ਨੂਕੇ ਜਿਹੜੇ ਛੋਟੇ ਘਣੇ ਲਾਏ ਹੋਏ ਆ ਪੁਲਿਸ ਨੇ, ਇਹਨਾਂ ਨੂੰ ਸਾਰਿਆਂ ਨੂੰ ਆਪਾਂ ਪਾਸੇ ਕਰਕੇ ਜਿਹੜਾ ਪੁਆਇੰਟ ਬਣਿਆ ਹੋਇਆ ਚੰਡੀਗੜ੍ਹ ਦੇ ਵਿੱਚ, ਉੱਥੇ ਕੂਚ ਕਰਾਂਗੇ।